ਸਤਿ ਸ਼੍ਰੀ ਅਕਾਲ ਜੀ, ਮੈਂ ਪੂਨਮ T ਚੁਰਾਸੀ ਨਿਊਜ਼ ਚੈਨਲ ਤੋਂ। ਅੱਜ ਅਸੀਂ ਹਲਕਾ ਸਨੌਰ ਦੇ ਪਿੰਡ ਰਿਸ਼ੀ ਕਲੋਨੀ ਚੋਰਾ ਦੇ ਵਿੱਚ। ਹਲਕਾ ਸਨੌਰ ਦਾ ਬਹੁਤ ਵੱਡਾ ਪਿੰਡ ਹੈ, ਇੱਥੇ ਕੀ ਬਹੁਤ ਵੱਡੀ ਸਮੱਸਿਆ ਆ ਰਹੀ ਹੈ ਜ- ਸ਼ਰਾਬ ਦੇ ਠੇਕੇ ਨੂੰ ਲੈ ਕੇ। ਸਰ, ਤੁਸੀਂ ਆਪਣੇ ਪਿੰਡ ਦੇ ਵਿਕਾਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਰੇ ਜੀ ਵਿਕਾਸ ਸਾਡਾ ਹੋਇਆ ਹੀ ਨਹੀਂ, ਗਲੀਆਂ ਨਾਲੀਆਂ ਦਾ ਮੰਦਾ ਹਾਲ ਹੈ, ਬਹੁਤ ਬੁਰਾ ਹਾਲ ਹੈ। ਕੋਈ ਕਰ ਨਹੀਂ ਰਿਹਾ। ਪੰਚਾਇਤ ਹੈ ਚੌਰੇ ਦੀ ਆ, ਉਰੇ ਆ ਕੇ ਕੁਛ ਨਹੀਂ ਕਰ ਰਹੀ ਸਾਡੀ। ਸਾਡਾ ਕਲੋਨੀ ਦਾ, ਰਿਸ਼ੀ ਕਲੋਨੀ, ਗੁਰਸਾਹਿਬ ਕਲੋਨੀ ਦਾ ਮੰਦਾ ਹਾਲ ਹੈ ਜੀ ਪੂਰਾ।
ਤੇ ਮੌਜੂਦਾ ਸਰਪੰਚ ਨੇ ਸਾਬਕਾ ਅ, ਸ- ਅ, ਉਹ ਕੁਝ ਕਰ ਰਹੇ ਨੇ?
ਕੁਛ ਨਹੀਂ ਕਰਿਆ ਜੀ। ਸਾਡੀ ਗਲੀ ਉਵੇਂ ਚੁੱਕੂ ਪਈ ਆ, ਗੋਡੇ ਗੋਡੇ ਪਾਣੀ ਖੜਾ ਇਸ ਟਾਈਮ, ਮੌਕਾ ਦੇਖਣ ਵਾਲਾ।
ਸੜਕਾਂ ਦਾ ਹੀ ਬੁਰਾ ਹਾਲ ਆ, ਹੋਰ ਕੀ ਕਮੀਆਂ ਨੇ ਪਿੰਡਾਂ ਦੇ ਵਿੱਚ?
ਸਾਰੀਆਂ ਹੀ ਕਮੀਆਂ ਨੇ ਜੀ ਇੱਥੇ। ਸੀਵਰੇਜ ਦੀ ਸਮੱਸਿਆ ਉਰੇ ਬੜਾ, ਲੜਾਈ ਝਗੜੇ ਨੇ, ਕੋਈ ਇੱਥੇ ਦਾਰੂ ਦਾ ਉਹ ਕਰਾਉਂਦਾ, ਕੋਈ ਕੁਛ ਕਰਾਉਂਦਾ।
ਨਸ਼ਾ ਕਿੰਨਾ ਕੁ ਸਰ ਪਿੰਡ ਦੇ ਵਿੱਚ ਇਸ ਵਿੱਚ?
ਨਸ਼ਾ ਦਾ ਉਰੇ ਖਲਾਇਆ ਹੋਇਆ ਜੀ, ਆਪ ਠੇਕੇ ਹੀ ਖਲਾਇਆ ਹੋਇਆ ਚੰਗਾ। ਇੱਥੇ ਬੁੜੀਆਂ ਠੇਰਿਆਂ ਨਾਲ ਲੜਾਈ ਝਗੜਾ ਰੋਜ਼ ਰਹਿੰਦਾ ਜੀ।
ਇਹ ਠੇਕਾ ਜਿਹੜਾ ਹੈਗਾ ਲੀਗਲ ਹੈ, ਇਨਲੀਗਲ ਹੈ?
ਇਹ ਇਨਲੀਗਲ ਹੈ ਜੀ।
ਫਿਰ ਇਸ ਤੇ ਕੋਈ ਐਕਸ਼ਨ ਨਹੀਂ ਲਿਆ, ਕੋਈ ਕਾਰਵਾਈ ਨਹੀਂ ਕਰੀ ਤੁਸੀਂ?
ਐਕਸ਼ਨ ਲਿਆ ਜੀ, ਕੱਲ ਵੀ ਬਹੁਤ ਉਰੇ ਇਕੱਠ ਰਿਹਾ, ਪੁਲਿਸ ਵੀ ਆਈ, ਐਕਸਾਈਜ਼ ਦੇ ਬੰਦੇ ਵੀ ਆਏ ਨੇ, ਕੋਈ ਸੁਣਵਾਈ ਨਹੀਂ ਹੋਈ।
ਜੀ।
ਇੰਸਪੈਕਟਰ ਵੀ ਆਇਆ ਸੀਗਾ, ਉਹ ਕਹਿੰਦੇ ਜੀ ਇਹ ਰਿਹਾਇਸ਼ੀ ਇਲਾਕਾ ਨਹੀਂ ਹੈ। ਉਹ ਕਹਿੰਦੇ ਕਿ ਇਹ ਰਿਹਾਇਸ਼ੀ ਇਲਾਕਾ ਨਹੀਂ ਹੈ, ਜੋ ਇੰਸਪੈਕਟਰ ਜੋ ਇੱਥੇ ਸਰਵੇ ਕਰਕੇ ਗਿਆ।
ਜੀ।
ਤੇ ਸਾਰੇ ਇੱਥੇ ਲੇਡੀਜ਼ ਦਾ ਇਕੱਠ ਸੀਗਾ, ਉਹਨਾਂ ਨੇ ਦੇਖਿਆ ਕਿ ਮੌਕੇ ਤੇ ਬੁਲਾਇਆ, ਪ- ਪੁਲਿਸ ਵੀ, ਪ੍ਰਸ਼ਾਸਨ ਵੀ ਇੱਥੇ ਪਹੁੰਚੀ ਸੀਗੀ।
ਜੀ।
ਤੇ ਉਹ ਅਸੀਂ ਉਹਨੂੰ ਇਹ ਪੁੱਛਦੇ ਹਾਂ ਵੀ ਜਿਹੜਾ ਇਹ ਠੇਕਾ ਖੋਲ੍ਹਿਆ, ਜੋ ਜਿਸ ਨੇ ਵੀ ਇਹ ਮਨਜ਼ੂਰੀ ਦਿੱਤੀ ਹੈ, ਕਿਹੜੇ ਬਿਹਾਵ ਨਾਲ ਮਨਜ਼ੂਰੀ ਦਿੱਤੀ ਹੈ?
ਜੀ।
ਕਿ ਉਹਨਾਂ ਨੂੰ ਇਹ ਆਲੇ ਦੁਆਲੇ ਘਰ ਨਹੀਂ ਦਿਖੇ ਇਹ? ਠੀਕ ਹੈ, ਉਹ ਕਹਿੰਦੇ ਜੀ ਇਹ ਰਿਹਾਇਸ਼ੀ ਇਲਾਕੇ ਤੋਂ ਬਾਹਰ ਹੈ।
ਜਿਹੜੇ ਜਿਨ੍ਹਾਂ ਦਾ ਠੇਕਾ ਸਰ, ਉਹ ਕੀ ਕਹਿੰਦੇ ਨੇ?
ਠੇਕੇਦਾਰ ਤਾਂ ਕਹਿੰਦੇ ਜੀ, ਦੇਖੋ ਉਹ ਉਹਨਾਂ ਨੂੰ ਤਾਂ ਅਸੀਂ ਕਹਿੰਦਾ ਰੈਵਨਿਊ ਦਿੰਦੇ ਆ ਗਵਰਨਮੈਂਟ ਨੂੰ।
ਉਹਦਾ ਜੀ ਐਕਸਾਈਜ਼ ਵਾਲੇ ਨੇ।
ਇਹ ਰਿਸ਼ੀ ਕਲੋਨੀ ਦੀ ਅ, ਇਹ ਹੀਰਾ ਬਾਗ ਦੇ ਇਹੀ ਮੰਗ ਹੈ ਵੀ ਇਹ ਠੇਕਾ ਇੱਥੋਂ ਤੋਂ ਸ਼ਿਫਟ ਕੀਤਾ ਜਾਵੇ।
ਜੀ।
ਠੀਕ ਹੈ, ਪਹਿਲਾਂ ਇਹ ਇੱਧਰ ਨਾਲ ਹੀ ਸੀ ਖੁੱਲਿਆ ਸੀਗਾ ਗੁਰਸਾਈ, ਇੱਧਰ ਗੁਰਸਾਈ ਕਲੋਨੀ ਸਾਹਮਣੇ ਜਿੱਥੇ ਸਕੂਲ ਹੈ, ਮੰਦਿਰ ਵੀ ਹੈ, ਉੱਥੋਂ ਇਹਨਾਂ ਨੇ ਸ਼ਿਫਟ ਕਰਕੇ ਇੱਥੇ ਵਿੱਚ ਕਲੋਨੀ ਦੇ ਲਿਆਂਦਾ ਹੁਣ।
ਜੀ।
ਠੀਕ ਹੈ ਜੀ, ਅਸੀਂ ਤਾਂ ਬਾਕੀ ਜੋ ਇੱਥੇ ਕਲੋਨੀ ਦਾ ਵਿਕਾਸ ਹੈ ਤੁਸੀਂ ਦੇਖ ਹੀ ਰਹੇ ਹੋ। ਜੋ ਪਿੱਛੇ ਸਾਬਕਾ ਸਰਪੰਚ ਸੀਗੇ, ਉਹ ਕਲੋਨੀ ਵਿੱਚ ਕੁਝ ਨਹੀਂ ਉਹਨਾਂ ਨੇ ਕਰਵਾਇਆ ਹੈਗਾ। ਇਹ ਤਾਂ ਸਾਡੇ ਜੇ ਹਰਦੀਪ ਕੁਮਾਰ ਪੋਪੀ ਜੀ ਹੈ ਤੇ ਉਹੀ ਬਸ ਹਾਂ, ਆਪਣੀ ਹਿੰਮਤ ਦਿਖਾ ਕੇ ਲੋਕਾਂ ਨੂੰ ਨਾਲ ਮਿਲ ਕੇ ਸਾਰਾ ਕੰਮ ਕਰਵਾ ਰਹੇ ਨੇ।
ਕਰ ਰਹੇ ਨੇ।
ਉਹ ਅਸੀਂ ਤਾਂ ਇਹ ਕਹਿੰਦੇ ਆ ਵੀ ਅਸੀਂ ਜੋ ਸਰਪੰਚ ਸਾਡਾ ਮੌਜੂਦਾ ਹੋਵੇ, ਉਹ ਹਰਦੀਪ ਕੁਮਾਰ ਪੋਪੀ ਜੀ ਹੋਣਗੇ। ਠੀਕ ਹੈ, ਉਹ ਨਾਲ ਚੱਲਣ ਵਾਲੇ ਆ ਸਾਰਿਆਂ ਦੇ ਤੇ ਕੰਮ ਵੀ ਕਰਵਾ ਰਹੇ ਇਸ ਇਸ ਟਾਈਮ ਕਲੋਨੀ 'ਚ।
ਮੇਨ ਸਰ ਕਿਸ ਨੂੰ ਤੁਸੀਂ ਸਪੋਰਟ ਕਰ ਰਹੇ ਹੋ?
ਮੇਨ ਤਾਂ ਇਹੀ ਹੈ ਹਰਦੀਪ ਸਿੰਘ ਪਾਠਕ ਜੀ।
ਹਰਦੀਪ ਸਿੰਘ ਪਾਠਕ।
ਹਾਂ ਜੀ, ਹਾਂ, ਪੋਪੀ ਸ਼ਰਮਾ ਜੀ।
ਬਾਕੀ ਹੋਰ ਮੈਂਬਰ ਆ ਜਿਹੜੇ ਉਹ ਟਾਈਮ 'ਤੇ ਹੋਣਗੇ, ਬਾਕੀ ਤਾਂ ਹੋਰ ਜਿਹੜੇ ਪੁਰਾਣੇ ਹੁਣ ਖੜ੍ਹੇ ਹੋਣਗੇ, ਪੁਰਾਣਿਆਂ ਨੇ ਤਾਂ ਪਹਿਲਾਂ ਨਹੀਂ ਕੁਛ ਕਰਿਆ। ਆਹ ਸਾਡੀ ਗਲੀ 'ਚ ਗੋਡੇ ਗੋਡੇ ਪ- ਪਾਣੀ ਖੜ੍ਹਾ, ਲੰਘਣ ਨੂੰ ਜਗ੍ਹਾ ਨਹੀਂ, ਰਾਤ ਬਰਾਤੇ ਤਾਂ ਬੰਦਾ ਇਕੱਲਾ ਲੰਘ ਹੀ ਨਹੀਂ ਸਕਦਾ।
ਜੀ ਜੀ ਜੀ।
ਇਹ ਤਾਂ ਸਾਡਾ ਇੰਨਾ ਬੁਰਾ ਹਾਲ ਹੋਇਆ ਹੋਇਆ।
ਸਰ, ਹੋਰ ਸਰਕਾਰੀ ਸਕੀਮਾਂ ਨੇ ਜਿਹੜੀਆਂ, ਉਹਦੀ ਕੋਈ ਸਹੂਲਤ ਹੈਗੀ ਤੁਹਾਡੇ ਪਿੰਡ ਦੇ ਵਿੱਚ?
ਕੋਈ ਸਾਡੀ ਕੋਈ ਸਰਕਾਰੀ ਸਕੀਮ, ਕੋਈ ਸਹੂਲਤ ਸਾਨੂੰ ਦਿੱਤੀ ਨਹੀਂ ਗਈ। ਆ ਜਗ੍ਹਾ ਜੁਗਾ ਦੇ ਪੈਸੇ ਮਿਲੇ ਟਾਇਲ ਬਾਲੇ ਵਾਲੀ ਦੇ, ਉਹ ਨਹੀਂ ਸਾਨੂੰ ਕੋਈ ਪੈਸਾ ਮਿਲਿਆ। ਕੋਈ ਪਿਲਸਣ ਦਾ ਉਹ ਨਹੀਂ ਕਹਿੰਦੇ ਤੁਹਾਡੀ ਹਰੇ ਲੱਗਦੀ। ਪਿਲਸਣਾਂ ਬਾਰੇ ਵਿੱਚ ਲੱਗੀਆਂ ਹੋਈਆਂ ਨੇ, ਫਰਮਾਇਸ਼ੀ ਲੱਗੀਆਂ ਹੋਈਆਂ ਨੇ।
ਬੁਢਾਪਾ ਪੈਨਸ਼ਨ ਇੱਥੇ ਸਰ ਕਿਸੇ ਦੇ ਨਹੀਂ ਲੱਗੀ ਹੋਈ?
ਜਾਲੀ ਲੱਗੀ ਹੋਈ ਸਾਰੀ।
ਜਿਹੜੇ ਸਰਕਾਰੀ ਨੌਕਰੀ ਤੋਂ ਰਿਟਾਇਰ ਹੋਏ ਹੋਏ ਨੇ, ਉਹਨਾਂ ਦੀ ਦੁਬਾਰੇ ਪਿਲਸਣਾਂ ਲੱਗੀਆਂ ਹੋਈਆਂ ਨੇ। ਜਿਹੜੇ ਅਸੀਂ ਗਰੀਬ ਲੋਕ ਆ, ਉਹਨਾਂ ਦੀ ਕੋਈ ਸਾਡੀ ਪਿਲਸਣ ਨਹੀਂ ਲੱਗੀ।
ਸਰ, ਰਾਸ਼ਨ ਸਕੀਮ ਕਿਸ ਤਰ੍ਹਾਂ ਇੱਥੇ?
ਰਾਸ਼ਨ ਸਕੀਮ ਕੋਈ ਨਹੀਂ ਕਿਸੇ ਨੂੰ ਦਿੱਤੀ। ਉਹ ਵੀ ਪਹਿਲਾਂ ਦਸ ਸਾਲ ਦੇ ਪਹਿਲਾਂ ਬਣੇ ਹੋਏ ਨੇ ਕਾਰਡ, ਉਹਨਾਂ ਨੂੰ ਮਿਲਦੀ ਆ।
ਕੁਛ ਨਹੀਂ ਜੀ, ਪਤਾ ਹੀ ਨਹੀਂ ਲੱਗਦਾ ਕਦੋਂ ਰਾਸ਼ਨ ਦਾ ਕਦੋਂ ਵੰਡ ਗਿਆ।
ਦੁਬਾਰੇ ਨਾ ਕਿਸੇ ਸਾਡਾ ਕਾਰਡ ਬਣਾਇਆ ਕੋਈ। ਦਸ ਵਾਰੀ ਅਸੀਂ ਫਾਰਮ ਭਰ ਚੁੱਕੇ ਹਾਂ।
ਅੱਛਾ, ਅਸੀਂ ਇੱਕ ਤੁਹਾਨੂੰ ਤੁਹਾਡੇ ਧਿਆਨ ਵਿੱਚ ਇੱਕ ਗੱਲ ਹੋਰ ਲੈ ਜਾਣਾ ਚਾ- ਚਾਹੁੰਦੇ ਹਾਂ ਵੀ ਜਿਨ੍ਹਾਂ ਨੇ ਇਹ ਠੇਕਾ ਉਰੇ ਖੁਲਾਇਆ, ਠੀਕ ਹੈ, ਉਹਨਾਂ ਦੀ ਇਹ ਆਸ ਹੈ ਕਿ ਅਸੀਂ ਆਉਣ ਵਾਲੀ ਜਿਹੜੀ ਪੰਚਾਇਤ ਦੀ ਚੋਣਾਂ ਉਸ 'ਚ ਲੜੀਏ, ਠੀਕ ਹੈ।
ਜੀ
ਉਹ ਹੁਣ ਦੇ ਕਿਉਂਕਿ ਉਹ ਹੁਣ ਦੇ ਪ- ਚੋਰਾ ਪਿੰਡ ਦੇ ਪੰਚ ਪੰਚਾਇਤ ਮੈਂਬਰ ਵੀ ਨੇ,
ਸਤਿ ਸ਼੍ਰੀ ਅਕਾਲ ਜੀ।
ਜੀ
ਠੀਕ ਹੈ, ਪਰ ਉਹਨਾਂ ਨੇ ਇਹ ਹਿੰਮਤ ਨਹੀਂ ਕਰ ਸਕੀ ਕਿ ਵੀ ਆਪਾਂ ਇੱਥੇ ਡਿਸਪੈਂਸਰੀ ਲਾਈਏ।
ਜੀ।
ਡਿਸਪੈਂਸਰੀ ਨਾ ਲਿਜਾਣ ਦੇ ਅ, ਲਿ- ਲਿਆਉਣ ਦੀ ਬਜਾਏ ਉੱਥੇ ਇੱਕ ਸ਼ਰਾਬ ਦਾ ਠੇਕਾ ਲੈ ਕੇ ਆਏ ਨੇ। ਦੱਸੋ ਇਹ ਕੀ ਵਿਕਾਸ ਕਰਨਗੇ ਔਰ ਕੀ ਇਹ ਲੋਕਾਂ ਤੋਂ ਹੁਣ ਉਮੀਦ ਰੱਖਣਗੇ ਵੀ ਅਸੀਂ ਸਰਪੰਚ ਦੀਆਂ ਚੋਣਾਂ?
ਸਰ, ਸਰਪੰਚ ਦਾ ਨਾਮ ਕੀ ਹੈ?
ਕੁਲਦੀਪ ਸਿੰਘ ਹੈ ਜੀ।
ਸਰ, ਇਹ ਤਾਂ ਚੋਰੇ ਦੇ ਸਰਪੰਚ ਨੇ ਕੁਲਦੀਪ ਸਿੰਘ ਜੀ,
ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਨੇ?
ਉਹ ਪਹਿਲਾਂ ਉਰੇ ਉਹ ਅਕਾਲੀਆਂ ਨੂੰ ਬਲੋਕ, ਹਾਂਜੀ, ਅਕਾਲੀਆਂ ਨੂੰ ਬਲੋਕ ਕਰਦੇ ਆ ਜੀ ਉਹ।
ਅਕਾਲੀ ਦੇ ਉਹ ਅਕਾਲੀ ਪਾਰਟੀ ਸੇ।
ਉਹ ਅਕਾਲੀਆਂ ਦੇ ਨਾਲ ਜਿਵੇਂ ਅਕਾਲੀ ਕਹਿੰਦੇ ਨੇ ਉਵੇਂ ਕਰਦੇ ਨੇ ਉਹ।
ਠੀਕ ਹੈ ਜੀ, ਅਸੀਂ ਤਾਂ ਇਹੀ ਕਹਿੰਦੇ ਆ ਵੀ ਇੱਥੇ ਹਾਂ ਸਾਨੂੰ ਇੱਥੇ ਠੇਕੇ ਦੀ ਲੋੜ ਨਹੀਂ ਹੈ ਜੀ, ਇੱਥੇ ਸਾਨੂੰ ਡਿਸਪੈਂਸਰੀ ਲੋੜ ਹੈ। ਠੀਕ ਹੈ ਜੀ, ਅਸੀਂ ਤਾਂ ਇਹੀ ਅ, ਤੁਹਾਡੇ ਧਿਆਨ ਵਿੱਚ ਗੱਲ ਲਿਆਉਣਾ ਚਾਹੁੰਦੇ ਹਾਂ ਵੀ ਸਾਡੀ ਜਿਹੜੀ ਇਹ ਮੰਗ ਹੈ, ਇਹ ਠੇਕਾ ਬੰਦ ਕੀਤਾ ਜਾਵੇ ਔਰ ਇੱਥੇ ਕੋਈ ਵਧੀਆ ਡਿਸਪੈਂਸਰੀ ਦਾ ਆਯੋਜਨ ਕੀਤਾ ਜਾਵੇ। ਉਹਦੇ ਵਾਸਤੇ ਅਸ- ਇੱਥੇ ਸ਼ਾਮਲਾਟ ਦੀ ਜਗ੍ਹਾ ਵੀ ਹੈਗੀ ਆ ਆ ਨਾਲੇ ਦੇ ਨਾਲ, ਉਹਦੇ ਵਿੱਚ ਵੀ ਉਪਰਾਲੇ ਕੀਤੀ ਜਾਵੇ। ਬਾਕੀ ਅਸੀਂ ਅ, ਧੰਨਵਾਦ ਕਰਦੇ ਹਾਂ ਇਸ ਨਿਊਜ਼ ਚੈਨਲ ਦਾ, ਜਿਹੜਾ ਨੇ ਇਹਨਾਂ ਨੇ ਆ ਕੇ ਮੌਕੇ 'ਤੇ ਸਾਡੀ ਜਿਹੜੀ ਰਿਸ਼ੀ ਕਲੋਨੀ ਦੀ ਹੈ ਇਹ ਸਮੱਸਿਆਵਾਂ ਦਾ ਅ, ਹਾਂ ਅ, ਸੁਣੀ ਸੁਣੀ ਆ ਅਤੇ ਅਸੀਂ ਉਮੀਦ ਕਰਦੇ ਹਾਂ ਤੇ ਤੁਹਾਡੇ ਚੈਨਲ ਥਰੂ ਅਤੇ ਪੂਰੇ ਪੰਜਾਬ ਵਿੱਚ ਸਾਡੀ ਇਹ ਆਵਾਜ਼ ਪਹੁੰਚੇ।
ਹੱਲ ਕੀਤਾ, ਸੁਣੀਆਂ ਸਾਡੀਆਂ ਸਮੱਸਿਆਵਾਂ ਸੁਣੀਆਂ।
ਧੰਨਵਾਦ।